ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਪੰਜਾਬ ਦੇ ਭੱਖਦੇ ਮੁੱਦਿਆਂ ਦੇ ਸੰਬੰਧੀ ਫਰੰਟ ਦੇ ਮੁੱਖ ਦਫ਼ਤਰ ਵਿੱਚ ਅਹੁਦੇਦਾਰਾਂ ਨੇ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਪੰਜਾਬ ਵਿੱਚ ਲੋਕਾਂ ਨੂੰ ਮੁਫ਼ਤ ਦਿੱਤੀਆਂ ਜਾ ਰਹੀਆਂ ਸਹੂਲਤਾਂ ਨਾਲ ਪੰਜਾਬ ਦੇ ਹੋ ਰਹੇ ਨਿਘਾਰ ਤੇ ਚਿੰਤਾ ਪ੍ਰਗਟ ਕੀਤੀ ਤੇ ਇਸ ਬਾਰੇ ਪੰਜਾਬ ਸਰਕਾਰ ਨੂੰ ਵੀ ਪੱਤਰ ਭੇਜੇ ਗਏ। ਪ੍ਰੈਸ ਕਾਨਫਰੰਸ ਵਿੱਚ ਆਗੂਆਂ ਵੱਲੋਂ ਕੀਤੀ ਗਈ ਗੱਲਬਾਤ ਤੁਹਾਡੇ ਰੂਬਰੂ ਕਰਦੇ ਹਾਂ।
ਸਾਰੇ ਮੀਡੀਆ ਸਾਥੀਆਂ ਦਾ ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਬਹੁਤ ਧੰਨਵਾਦ ਕੀਤਾ ਜਾਂਦਾ, ਜਿਹੜੇ ਤੁਸੀਂ ਸਾਡੇ ਬਹੁਤ ਸ਼ਾਰਟ ਸੱਦੇ ਤੇ ਇੱਥੇ ਪਹੁੰਚੇ ਹੋ। ਅੱਜ ਫਰੰਟ ਵੱਲੋਂ ਅਸੀਂ, ਮੈਂ ਦਰਸ਼ਨ ਸਿੰਘ ਧਾਲੀਵਾਲ, ਚੇਅਰਮੈਨ ਫਰੰਟ ਦਾ, ਤੇ ਆਪਣੇ ਹਰਮਿੰਦਰ ਸਿੰਘ ਮਾਵੀ ਜੀ ਪ੍ਰਧਾਨ, ਤੇ ਸਾਡੇ ਜਨਰਲ ਸਕੱਤਰ ਮਹਿੰਦਰ ਸਿੰਘ ਜੀ ਤੇ ਡਾਕਟਰ ਦਲਜੀਤ ਸਿੰਘ। ਅੱਜ ਅਸੀਂ ਇੱਕ ਦੇਸ਼ ਦੇ ਬਹੁਤ ਹੀ ਅਹਿਮ ਮੁੱਦੇ ਤੇ ਗੱਲ ਕਰਨੀ ਹੈ ਮੀਡੀਆ ਦੇ ਨਾਲ, ਤਾਂ ਕਿ ਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਤੱਕ ਪਹੁੰਚੇ ਕਿ ਦੇਸ਼ ਦੀਆਂ ਜਿਹੜੀਆਂ ਸੈਂਟਰ ਸਰਕਾਰਾਂ ਤੇ ਪੰਜਾਬ ਦੀਆਂ ਸਰਕਾਰਾਂ ਨੇ, ਪੰਜਾਬ ਵੀ ਵਿੱਚ ਸ਼ਾਮਲ ਹੈ, ਇੱਕ ਲੋਕਾਂ ਨੂੰ ਮੁਫਤ ਦੀਆਂ ਰਿਓੜੀਆਂ, ਜਿਹਨੂੰ ਕਹਿੰਦੇ ਮੁਫਤ ਦੀਆਂ ਸਹੂਲਤਾਂ, ਜਿਨ੍ਹਾਂ ਨੂੰ ਲੋੜ ਵੀ ਨਹੀਂ ਹੈ, ਅਮੀਰ ਬੰਦਿਆਂ ਨੂੰ ਵੀ ਵੋਟਾਂ ਦੀ ਖਾਤਰ ਸ਼ੁਰੂ ਕਰਕੇ ਦੇਸ਼ ਵੀ ਕੰਗਾਲ ਕਰਤਾ ਤੇ ਪੰਜਾਬ ਵੀ ਕੰਗਾਲ ਕਰਤਾ। ਪੰਜਾਬ ਤੋਂ ਅਸੀਂ ਇਹ ਮੁਹਿੰਮ ਸ਼ੁਰੂ ਕਰਨਾ ਚਾਹੁੰਦੇ ਹਾਂ, ਕਿਉਂਕਿ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਤੇ ਸ਼ਹੀਦਾਂ ਦੀ ਧਰਤੀ ਹੈ। ਹਰ ਇੱਕ ਜਿਹੜਾ ਜੋ ਵੀ ਮੂਵਮੈਂਟ ਹੈ ਪੰਜਾਬ ਆਜ਼ਾਦੀ ਤੋਂ ਲੈ ਕੇ ਪੰਜਾਬ ਚੱਲਦੀ ਕਿਸਾਨੀ ਤੱਕਰ, ਉਹ ਪੰਜਾਬ ਤੋਂ ਸ਼ੁਰੂ ਹੁੰਦੀ ਹੈ ਤੇ ਪੰਜਾਬ ਤੋਂ ਸ਼ੁਰੂ ਹੋ ਕੇ ਉਹ ਸਿਰੇ ਵੀ ਲੱਗ ਜਾਂਦੀ, ਕਿਉਂਕਿ ਇਹ ਜੇ ਪੰਜਾਬ ਦੀ ਧਰਤੀ ਹੈ ਜਿਹੜੀ, ਇਹ ਆਪ ਹੀ ਪੁਕਾਰਨ ਲੱਗ ਜਾਂਦੀ ਹੈ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਵੀ ਹੁਣ ਦੇਸ਼ ਤੇ ਸੰਕਟ ਹੈ, ਸੂਬੇ ਤੇ ਸੰਕਟ ਹੈ, ਤੁਸੀਂ ਬੋਲੋ। ਹੁਣ ਜੇ ਤੁਸੀਂ ਅੱਜ ਪੰਜਾਬ ਦੀ ਹਾਲਾਤ ਆਪਾਂ ਦੇਖੀਏ, ਪਿਛਲੇ ਆਪਾਂ 1997 ਤੋਂ ਲੈ ਕੇ ਅੱਜ ਤੀਕ ਜਿੰਨੀਆਂ ਵੀ ਸਰਕਾਰਾਂ ਨੇ ਰਾਜ ਕੀਤਾ, ਸਿਆਸੀ ਪਾਰਟੀਆਂ ਨੇ, ਉਹ ਜ਼ਿੰਮੇਵਾਰ ਨੇ ਤੇ ਅਫਸਰਸ਼ਾਹੀ ਪੰਜਾਬ ਦੀ ਜ਼ਿੰਮੇਵਾਰ ਹੈ ਤੇ ਇਹ ਸਾਰੇ ਹੀ ਕਾਰਪੋਰੇਟ ਸੈਕਟਰ ਨਾਲ ਮਿਲੇ ਹੋਏ ਨੇ। ਇਹਨਾਂ ਦੀਆਂ ਸਾਰੀਆਂ ਜਿਹੜੀਆਂ ਗਲਤ ਪਾਲਿਸੀਆਂ ਕਰਕੇ ਵੋਟਾਂ ਦੀ ਰਾਜਨੀਤੀ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਪਾਰਟੀਆਂ ਹੈ, ਇਹਨਾਂ ਨੂੰ ਇੱਕੇ ਹੀ ਇਹਨਾਂ ਦਾ ਨਾਅਰਾ ਹੈ ਵੀ ਵੋਟਾਂ, ਵੋਟ ਤੇ ਨੋਟ, ਲੋਕਾਂ ਨੂੰ ਭੁੱਲ ਜਾਓ। ਵੋਟਾਂ ਦੀ ਗੱਲ ਕਰੋ, ਨੋਟਾਂ ਦੀ ਗੱਲ ਕਰੋ, ਲੋਕਾਂ ਦੀ ਨਾ ਕਰੋ। ਪਰ ਸਾਡਾ ਫਰੰਟ ਇਹ ਚਾਹੁੰਦਾ ਹੈ ਵੀ ਅਸੀਂ ਲੋਕਾਂ ਦੀ ਗੱਲ ਜਿਹੜੀ ਸ਼ੁਰੂਆਤ ਕਰਨਾ ਚਾਹ ਰਹੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਅੱਜ 3.55 ਲੱਖ ਕਰੋੜ ਰੁਪਈਆ ਜਿਹੜਾ ਉਹ ਕਰਜ਼ਾ ਉਹ ਚੜ੍ਹ ਚੁੱਕਾ, ਜਿਹੜਾ ਕਿ ਪਿਛਲੇ 5 ਸਾਲਾਂ 'ਚ 1 ਲੱਖ 25 ਕਰੋੜ ਰੁਪਇਆ ਉਹ ਹੋਰ ਵੱਧ ਗਿਆ। ਤੇ ਹੁਣ ਇਹ ਵੀ ਅੰਕੜੇ ਆ ਰਹੇ ਨੇ ਕਿ ਇਹ 2025 ਦੇ ਐਂਡ ਤੱਕ 4.17 ਲੱਖ ਕਰੋੜ ਰੁਪਇਆ ਜਿਹੜਾ ਉਹ ਕਰਜ਼ਾ ਜਿਹੜਾ ਉਹ ਪੰਜਾਬ 'ਚ ਹੋ ਜਾਏਗਾ ਤੇ ਇਹਦਾ ਵਿਆਜ ਵੀ ਬਹੁਤ ਜ਼ਿਆਦਾ ਦਿੱਤਾ ਜਾ ਰਿਹਾ ਹੈ। ਤੇ ਹੁਣ ਇਹ GDP ਦਾ ਜਿਹੜਾ ਲੋਨ ਹੈ ਪੰਜਾਬ ਦਾ 48%, 48% ਹੋ ਗਿਆ। ਪੰਜਾਬ ਬਿਲਕੁਲ ਹੀ ਫਾਈਨਾਂਸ਼ੀਅਲ ਜਿਹੜੀ ਐਮਰਜੈਂਸੀ ਹੈ, ਉਹਦੀ ਉੱਥੇ ਪਹੁੰਚ ਚੁੱਕਾ। ਮਤਲਬ ਹੋ ਸਕਦਾ ਵੀ ਥੋੜ੍ਹੀ ਦੇਰ ਨੂੰ ਪੰਜਾਬ ਦੇ ਵਿੱਚ ਤਨਖਾਹਾਂ ਵੀ ਨਾ ਮਿਲਣ ਤੇ ਸਾਰੀਆਂ ਸਕੀਮਾਂ ਜਿਹੜੀਆਂ, ਉਹ ਜਿਹੜੀਆਂ ਥੋੜ੍ਹੀਆਂ ਬਹੁਤ ਚੱਲਦੀਆਂ, ਵੈਸੇ ਤਾਂ ਸਾਰੀਆਂ ਉਹ ਬੰਦ ਹੀ ਹੋ ਚੁੱਕੀਆਂ। ਹੁਣ ਇਸ ਨੂੰ ਅਸੀਂ, ਇਸ ਦੇ ਖਿਲਾਫ ਮੁਹਿੰਮ ਸ਼ੁਰੂ ਕਰਨ ਲਈ ਅਸੀਂ ਫਰੰਟ ਵੱਲੋਂ ਪੰਜਾਬ ਦੇ ਲੋਕਾਂ ਨੂੰ ਜਾਗਰਤ ਕਰਾਂਗੇ। ਇੱਕ ਅਸੀਂ ਅੱਜ ਪੱਤਰ ਲਿਖਿਆ ਮੁੱਖ ਮੰਤਰੀ ਨੂੰ ਤੇ ਇਸ ਦੀਆਂ ਕਾਪੀਆਂ ਸਾਰੇ ਸਿਆਸੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਤੇ ਮੁਖੀਆਂ ਨੂੰ ਅਸੀਂ ਭੇਜ ਰਹੇ ਹਾਂ। ਇਹਦੇ ਵਿੱਚ ਸਿਰਫ ਜਿਹੜੀ ਤੁਸੀਂ ਬਿਜਲੀ ਦੀ ਸਬਸਿਡੀ ਆਪਾਂ ਦੇਖੀਏ ਤਾਂ ਉਹ 22,000 ਕਰੋੜ ਰੁਪਏ ਹੋ ਗਈ। 22,000 ਕਰੋੜ ਇੱਕ ਮਹਿਕਮੇ ਦੀ ਸਬਸਿਡੀ ਜਿਹੜੀ, ਮਤਲਬ ਇਹ ਮਹਿਕਮਾ ਬੰਦ ਹੋਣ ਵਾਲਾ ਹੀ ਹੈ। ਦੂਜਾ, ਇਹਦੇ ਵਿੱਚ ਟਿਊਬਵੈੱਲਾਂ ਦਾ ਘਰੇਲੂ ਵਿੱਚ, ਇਹਦੇ ਵਿੱਚ ਹੀ ਸ਼ਾਮਲ ਹੋ ਜਾਂਦਾ। ਤੇ ਜਿਹੜਾ ਔਰਤਾਂ ਨੂੰ ਬੱਸਾਂ ਦਾ ਮੁਫਤ ਸਫ਼ਰ ਹੈ, ਪੰਜਾਬ ਰੋਡਵੇਜ਼ ਤੇ ਪੈਪਸੂ ਰੋਡਵੇਜ਼ ਦੇ 800 ਕਰੋੜ ਰੁਪਈਆ ਸਰਕਾਰ ਤੋਂ ਤਕਰੀਬਨ ਲੈਣਾ ਹੈ, ਇਹ ਵੀ ਬੰਦ ਹੋਣ ਦੇ ਕਿਨਾਰੇ ਹੈ। ਇਹ ਜਿਹੜੀਆਂ ਇਹ ਪਾਲਿਸੀਆਂ ਹੈ, ਇਹਨੇ ਪੰਜਾਬ ਜਿਹੜਾ ਖਤਮ ਕਰਤਾ, ਕੰਗਾਲ ਕਰਤਾ। ਪੰਜਾਬ ਰੋਡਵੇਜ਼ ਤੇ ਪੈਪਸੂ ਰੋਡ ਦੇ ਵਿੱਚ ਤਕਰੀਬਨ ਹੁਣ 900 ਬੱਸਾਂ ਦੀ ਜ਼ਰੂਰਤ ਹੈ ਪੰਜਾਬ ਦੇ ਵਿੱਚ। ਇਸ ਸਰਕਾਰ ਨੇ ਕੋਈ ਬੱਸ ਅੱਜ ਤੱਕ ਨਹੀਂ ਪਾਈ। ਇਹਦੇ ਨਾਲ ਸਾਡੀ ਗੱਲ ਹੋਈ ਹੈ, ਜਿਹੜੇ ਯੂਨੀਅਨਾਂ ਦੇ ਲੀਡਰ ਨੇ, ਜਿਹੜੇ ਸੋਚਦੇ ਨੇ ਪੰਜਾਬ ਦੇ ਹੱਕ 'ਚ, ਉਹ ਕਹਿੰਦੇ ਇਹਦੇ ਨਾਲ ਪ੍ਰਾਈਵੇਟ ਬੱਸਾਂ ਵੀ ਨੁਕਸਾਨ ਹੋ ਰਿਹਾ ਤੇ ਸਰਕਾਰੀ ਦਾ ਤਾਂ ਹੋ ਰਿਹਾ। ਪ੍ਰਾਈਵੇਟ ਦਾ ਇਹ ਹੋ ਰਿਹਾ ਕਿ ਜਿਹੜੀਆਂ ਔਰਤਾਂ ਹੈ, ਉਹ ਪ੍ਰਾਈਵੇਟ ਬੱਸਾਂ ਤੋਂ ਬੈਠਣ ਤੋਂ ਬੰਦ ਹੋ ਗਈਆਂ, ਉਹ ਵੀ ਘਾਟੇ 'ਚ ਜਾ ਰਹੀ ਆ। ਮਤਲਬ ਸਿਰਫ ਵੋਟਾਂ ਦੀ ਰਾਜਨੀਤੀ, ਤੁਸੀਂ ਵੋਟਾਂ ਦੀ ਰਾਜਨੀਤੀ ਕਰਕੇ ਜਿਹੜਾ ਪੰਜਾਬ ਕੰਗਾਲ ਕਰਤਾ। ਮੇਰਾ ਖਿਆਲ ਵਰਲਡ ਦਾ ਕੋਈ ਐਸਾ ਦੇਸ਼ ਨਹੀਂ ਹੋਊਗਾ ਜਿੱਥੇ ਤੁਸੀਂ, ਭਗਵੰਤ ਮਾਨ ਜੀ ਖੁਦ ਕਹਿੰਦੇ ਕਿ ਪਰਸੋਂ ਮਾਚਿਸ ਤੋਂ ਲੈ ਕੇ ਹਰ ਇੱਕ ਚੀਜ਼ ਤੇ GST ਦੇਣੀ ਪੈਂਦੀ ਹੈ। ਉਹਨਾਂ ਦਾ ਕਹਿਣ ਦਾ ਭਾਵ ਤਾਂ ਵੀ ਮਾਚਿਸ ਤਾਂ ਗਰੀਬ ਬੰਦਾ ਹੀ ਖਰੀਦਦਾ, ਉਹ ਆਪਣਾ ਗੈਸ ਵੀ ਨਹੀਂ ਰੱਖ ਸਕਦਾ। ਇੱਕ ਮਾਚਿਸ ਵਾਲੇ ਗਰੀਬ ਦਾ ਜਿਹੜਾ GST ਹੈ, ਜਿਹੜਾ ਹਰ ਇੱਕ ਗਰੀਬ ਮਜ਼ਦੂਰ ਦਿੰਦਾ, ਜਿਹੜਾ 5-7 ਹਜ਼ਾਰ ਰੁਪਇਆ 10 ਮਹੀਨੇ ਦਾ ਕਮਾਉਂਦਾ, ਉਹਨਾਂ ਦੇ ਪੈਸਿਆਂ ਨਾਲ ਤੁਸੀਂ, ਉਹ ਇੱਕ ਔਰਤ ਹੈ, ਫਰਜ਼ ਕਰੋ 10 ਲੱਖ ਰੁਪਇਆ ਉਹ ਕਮਾ ਰਹੀ ਹੈ, ਉਹ ਫ੍ਰੀ ਬੱਸ ਜਾਏਗੀ, ਉਹ ਗਰੀਬ ਦੇ ਪੈਸਿਆਂ ਨਾਲ। ਬਿਜਲੀ ਦਾ ਬਿੱਲ ਹੈ ਜਿਹੜਾ, ਜਿਹਦੇ ਕੋਲ ਕਰੋੜਾਂ ਰੁਪਇਆ ਹੈ, ਲੱਖਾਂ ਰੁਪਇਆ ਮਹੀਨੇ ਦਾ ਕਮਾਉਂਦਾ, ਉਹ ਵੀ ਬਿਜਲੀ ਫ੍ਰੀ ਫੂਕੂਗਾ, ਉਹ ਗਰੀਬਾਂ ਦੇ ਪੈਸੇ ਦੇ ਨਾਲ। ਹਾਲਾਂਕਿ ਇਹ ਪੈਸਾ ਜਿਹੜਾ, ਇਹ ਖਰਚ ਹੋਣਾ ਚਾਹੀਦਾ ਸਕੂਲਾਂ ਤੇ, ਸੜਕਾਂ ਤੇ, ਹਸਪਤਾਲਾਂ ਤੇ ਜਾਂ ਹੋਰ ਜਿਹੜੇ ਸਾਂਝੇ ਕੰਮ ਨੇ ਉੱਥੇ, ਜਿੱਥੇ ਸਰਕਾਰੀ ਕੰਮ ਨੇ। ਹੁਣ ਤੁਹਾਡੇ ਕੋਲ 3.5 ਸਾਲ ਹੋ ਗਏ, ਸਰਕਾਰ ਕੋਲੇ ਸੜਕਾਂ ਦੇ ਟੋਏ ਭਰਨ ਜੋਗੇ ਪੈਸੇ ਨਹੀਂ। ਹੁਣ ਸ਼ੁਰੂ ਕੀਤੇ, ਸਾਢੇ ਸਾਲ ਤੁਸੀਂ ਕਿੱਥੇ ਸੀ? ਫਿਰ ਦੂਜੀ ਗੱਲ, ਹਸਪਤਾਲਾਂ 'ਚ ਤੁਹਾਡੇ ਡਾਕਟਰ ਨਹੀਂ, ਦਵਾਈਆਂ ਨਹੀਂ, ਉਹ ਤੁਸੀਂ ਖਤਮ ਕਰਤੇ, ਟਰਾਂਸਪੋਰਟ ਤੁਸੀਂ ਖਤਮ ਕਰਤੀ। ਇਹਦਾ ਕਾਰਨ ਕੀ ਹੈ? ਇਹਨਾਂ ਨੇ ਸਾਰਾ ਕੁਝ ਕਾਰਪੋਰੇਟ ਨੂੰ ਦੇਣਾ ਹੈ, ਸਾਰਾ ਵੱਡੇ ਘਰਾਣਿਆਂ ਨੂੰ। ਹੁਣ ਜਿਹੜੀ 10 ਲੱਖ ਦੀ ਸਕੀਮ ਕਹਿੰਦੇ ਆ ਹੈਲਥ ਦੀ, ਇਹ ਵੀ ਕਾਰਪੋਰੇਟ ਠੱਗੀ ਹੈ। 10 ਲੱਖ ਰੁਪਇਆ ਜਿਹੜਾ ਇਹਨਾਂ ਨੇ ਦੇਣਾ ਬੀਮਾ ਕੰਪਨੀਆਂ ਨੂੰ, ਇਹ ਸਾਡੇ GST ਦੇ ਜਾਂ ਜਿਹੜੇ ਹੋਰ ਟੈਕਸ ਆ, ਉਹਨਾਂ ਪੈਸਿਆਂ ਤੋਂ ਹੀ ਦੇਣਾ। ਉਹ ਉਹਨਾਂ ਨੂੰ ਕੰਪਨੀਆਂ ਨੂੰ ਦੇ ਦੇਣਾ। ਉਹਦੇ ਨਾਲ ਸਰਕਾਰੀ ਹਸਪਤਾਲ ਜਿਹੜੇ ਚੱਲਦੇ, ਉਹ ਵੀ ਬਿਲਕੁਲ ਬੰਦ ਹੋ ਜਾਣਗੇ। ਤੇ ਜਿਹੜੇ ਮੰਤਰੀ ਹੈ ਕੰਸਰਨਡ ਜਾਂ ਹੋਰ ਸਾਰਾ ਕੁਝ ਹੈਗਾ, ਇਹਨਾਂ ਨੇ ਅੰਡਰ ਦੀ ਟੇਬਲ ਵੱਡੇ ਵੱਡੇ ਹਸਪਤਾਲਾਂ ਤੋਂ ਉਹ ਮਤਲਬ ਰਿਸ਼ਵਤ ਖਾ ਲੈਣੀ ਹੈ, ਜਿੱਦਾਂ ਪਹਿਲਾਂ ਲੈਂਡ ਪੂਲਿੰਗ ਸਕੀਮ 'ਚ ਕਰਨ ਲੱਗੇ ਸੀ, ਹਾਲਾਂਕਿ ਲੋਕਾਂ ਨੇ ਉਹ ਬੰਦ ਕਰਤੀ। ਸਰਕਾਰ ਚਲਾਉਣ ਦਾ ਇਹਨਾਂ ਇੱਕ ਇੱਕ ਹੀ ਉਹ ਹੈ ਵੀ ਸਰਕਾਰੀ ਮਹਿਕਮਿਆਂ ਨੂੰ ਖਤਮ ਕਰੋ, ਪੈਸੇ ਲੈ ਕੇ, ਸ਼ਰਾਬ ਦੇ ਕੇ ਲੋਕਾਂ ਤੋਂ ਵੋਟਾਂ ਲੈ ਲਓ, 5 ਸਾਲ ਫਿਰ ਉਹ ਲੁੱਟੋ। ਇਹਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦਾ ਵੀ ਕਸੂਰ ਹੈ, ਸਾਡਾ ਵੀ, ਅਸੀਂ ਵੀ ਸਮਝਦੇ, ਅਸੀਂ ਵੀ ਕਸੂਰਵਾਰ ਹੈ, ਅਸੀਂ ਵੀ ਇੱਕ ਵੋਟਰ ਹੈ ਪੰਜਾਬ ਦੇ। ਹੁਣ ਅਸੀਂ ਇਹ ਵੀ ਬੇਨਤੀ ਕਰਦੇ ਲੋਕਾਂ ਨੂੰ, ਹੁਣ ਇਲੈਕਸ਼ਨ ਆਣੀ 27 ਦੀ, ਤੁਸੀਂ ਸਹੁੰ ਖਾਓ, ਪਿੰਡਾਂ 'ਚ ਮਤੇ ਪਾਓ ਵੀ ਅਸੀਂ ਕੋਈ ਵੀ ਸ਼ਰਾਬ ਜਾਂ ਪੈਸਾ ਲੈ ਕੇ ਵੋਟਾਂ ਨਹੀਂ ਪਾਵਾਂਗੇ। ਅਸੀਂ ਆਪਣੀ ਮਰਜ਼ੀ ਦੇ ਨਾਲ ਸਰਕਾਰ ਚੁਣਾਂਗੇ। ਉਹਦੇ ਵਿੱਚ ਅਸੀਂ ਸਿਆਸੀ ਪਾਰਟੀਆਂ ਦਾ ਤਾਂ ਹੁਣ ਸਾਰੀਆਂ ਦਾ ਇਹੀ ਹਾਲ ਹੈ। ਸਾਡਾ ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਨੂੰ ਵੀ ਇਹ ਅਪੀਲ ਹੈ ਤੇ ਗੁੱਸਾ ਵੀ ਸਾਡਾ ਹੈ, ਤੁਸੀਂ ਕਿਉਂ ਨਹੀਂ ਬੋਲਦੇ? ਤੁਸੀਂ ਕਿਉਂ ਨਹੀਂ ਬੋਲਦੇ? ਜੋ ਅਸੀਂ ਗੱਲਾਂ ਕਰ ਰਹੇ ਹਾਂ, ਜੋ ਆਮ ਪੰਜਾਬੀ ਨੂੰ ਪਤਾ, ਤੁਹਾਨੂੰ ਨਹੀਂ ਕਿਆ ਪਤਾ? ਉਹ ਕੀ ਕਹਿ ਰਹੇ ਨੇ? ਉਹ ਕਹਿ ਰਹੇ ਨੇ ਜੀ ਤੁਸੀਂ 1100 ਰੁਪਈਆ ਦਿਓ ਤੇ ਜਿਹੜਾ ਹੁਣ ਔਰਤਾਂ ਨੂੰ ਦੇਣਾ ਹੈ। ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਸਿਰਫ ਗਰੀਬ ਔਰਤਾਂ ਨੂੰ ਦਿਓ? ਮਤਲਬ ਉਹ ਵੀ ਚਾਹ ਰਹੇ ਨੇ ਵੀ ਇਹਨਾਂ ਨੂੰ ਫਸਾ ਕੇ ਅਸੀਂ ਅਗਲੀ ਵਾਰ ਦੇਵਾਂਗੇ। ਮਤਲਬ ਸਿਰਫ ਵੋਟਾਂ ਦੀ ਰਾਜਨੀਤੀ ਜਿਹੜੀ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੂੰ ਇਹ ਛੱਡਣੀ ਪਏਗੀ, ਨਹੀਂ ਤਾਂ ਪੰਜਾਬ ਦਾ ਜਿਹੜਾ ਬਹੁਤ ਬੁਰਾ ਹਾਲ ਹੋ ਜਾਏਗਾ। ਤੇ ਸਾਨੂੰ ਤਾਂ ਇਹ ਵੀ ਖਤਰਾ ਹੈ ਵੀ ਕਿਤੇ ਪੰਜਾਬ ਜਿੱਦਾਂ ਨੇਪਾਲ ਹੋ ਗਿਆ, ਸ਼੍ਰੀਲੰਕਾ ਹੋ ਗਿਆ, ਇਹ ਬੰਗਲਾਦੇਸ਼ ਨਾ ਬਣ ਜਾਵੇ। ਇਹ ਗਲਤਫਹਿਮੀ ਸਿਆਸੀ ਪਾਰਟੀਆਂ ਨੂੰ ਤੇ ਅਫਸਰਸ਼ਾਹੀ ਨੂੰ ਹੈਗੀ ਹੈ ਵੀ ਕੋਈ ਬੋਲਦਾ ਨਹੀਂ। ਇਹ ਅੰਦਰੋਂ ਅੰਦਰ ਜਿਹੜੀ ਹੈ ਅੱਗ ਧੁਖ ਰਹੀ ਹੈ। ਇਹਦੇ ਬਾਰੇ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਥੋੜ੍ਹੇ ਦਿਨ ਪਹਿਲਾਂ ਕਿਹਾ ਸੀ ਕੇਂਦਰ ਸਰਕਾਰ ਨੂੰ, ਕੇਸ ਦੇ ਵਿੱਚ ਅਖਬਾਰਾਂ 'ਚ ਵੀ ਆਇਆ ਉਹ। ਉਹ ਕਹਿੰਦੇ ਵੀ ਤੁਸੀਂ ਬੰਗਲਾਦੇਸ਼ ਨਾ ਬਣਾ ਦਿਓ ਦੇਸ਼ ਨੂੰ। ਜੇ ਤੁਸੀਂ ਸਮਝਦੇ ਹੋ ਨਾ, ਤੁਸੀਂ ਇਹ ਲੁੱਟ ਮਾਰ ਜਿਹੜੀ ਕਰੀ ਹੈ, ਤੁਸੀਂ ਖਤਮ ਕਰਤਾ ਇਹ ਦੇਸ਼ ਸਾਰਾ, ਉਰੇ ਬੇਰੁਜ਼ਗਾਰੀ ਹੈ, ਨੌਜਵਾਨ ਭਟਕਦੇ ਨੇ, ਹਰ ਪਾਸੇ ਬੁਰਾ ਹਾਲ ਹੈ, ਵੀ ਇਹਦੇ ਬਾਰੇ ਤੁਸੀਂ ਕਿਤੇ ਬੰਗਲਾਦੇਸ਼ ਨਾ ਬਣਾ ਦਿਓ। ਸਾਡੀ ਵੀ ਇਹੀ ਚਿੰਤਾ ਹੈ ਵੀ ਕਿਤੇ ਗਲਤਫਹਿਮੀ 'ਚ ਨਾ ਰਹਿਣ। ਤਾਂ ਸਾਡੀ ਨੌਜਵਾਨਾਂ ਨੂੰ ਵੀ ਬੇਨਤੀ ਆ ਫਰੰਟ ਵੱਲੋਂ, ਪੰਜਾਬ ਦਿਆਂ ਨੂੰ, ਵੀ ਤੁਸੀਂ ਉੱਠੋ, ਇਸ ਮੁਹਿੰਮ ਨਾਲ ਸਾਡੇ ਨਾਲ ਲੱਗੋ। ਸਾਰੀ ਪੋਲੀਟੀਕਲ ਪਾਰਟੀਆਂ ਨੂੰ ਤੁਸੀਂ ਸਵਾਲ ਪੁੱਛੋ, ਮੌਜੂਦਾ ਸਰਕਾਰ ਤੋਂ ਸਵਾਲ ਪੁੱਛੋ ਤੇ ਇਹਨਾਂ ਨੂੰ ਸਵਾਲ ਪੁੱਛ ਕੇ ਇਹਨਾਂ ਤੋਂ ਜਵਾਬ ਲਓ ਤੁਸੀਂ। ਸਾਰੀਆਂ ਸਿਆਸੀ ਪਾਰਟੀਆਂ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਦੇ ਬਾਰੇ ਬੋਲੋ। ਇੱਕ ਮਹੀਨੇ ਦਾ ਅਸੀਂ ਟਾਈਮ ਦੇ ਰਹੇ ਹਾਂ ਸਾਰੀਆਂ ਸਿਆਸੀ ਪਾਰਟੀਆਂ ਨੂੰ, ਪੰਜਾਬ ਦੀਆਂ ਨੂੰ। ਤੁਸੀਂ ਚੋਣ ਮੈਨੀਫੈਸਟੋ 30 ਦਿਨ ਦੇ ਵਿੱਚ ਵਿੱਚ ਆਪਣਾ ਹੁਣੇ ਲਾਗੂ ਕਰੋ, ਨਹੀਂ ਤਾਂ ਦੇਖਦੇ ਰਹਿੰਦੇ ਨੇ ਵੀ ਇਹਨੇ ਇੰਨੀਆਂ ਮੁਫਤ ਦੀਆਂ ਗੱਲਾਂ ਕੀਤੀਆਂ, ਮੈਂ ਹੋਰ ਜ਼ਿਆਦਾ ਕਰੂੰਗਾ। ਤੁਸੀਂ ਹੁਣੇ ਦੱਸੋ ਤਾਂ ਕਿ 2027 ਦੇ ਵਿੱਚ ਪੰਜਾਬ ਆਪਣੀ ਸਮਝ ਦੇ ਮੁਤਾਬਕ, ਆਪਣੀ ਬੁੱਧੀ ਦੇ ਮੁਤਾਬਕ ਹੈ ਜਿਹੜੀ ਉਹ ਜਿਹੜੀ ਸਰਕਾਰ ਚੁਣਨ। ਸਾਡੀ ਇੱਕ ਸਰਕਾਰ ਨੂੰ ਹੋਰ ਵੀ ਬੇਨਤੀ ਹੈ ਵੀ ਤੁਹਾਡੇ ਕੋਲ ਜਦ ਪੈਸਾ ਹੀ ਨਹੀਂ ਹੈ, ਤੁਸੀਂ ਇਹ ਇਸ਼ਤਿਹਾਰ ਕਿਉਂ ਦੇ ਰਹੇ ਹੋ ਕਰੋੜਾਂ ਰੁਪਏ ਦੇ ਰੋਜ਼? ਮੀਡੀਆ ਦਾ ਦੌਰ ਹੈ, ਸੋਸ਼ਲ ਮੀਡੀਆ ਦੌਰ ਹੈ, ਪ੍ਰੈਸ ਨੋਟ ਜਾਰੀ ਕਰ ਦੇਵੇ ਮੁੱਖ ਮੰਤਰੀ, ਅਸੀਂ ਇਹ ਕੀਤਾ, ਉਹ ਅਖਬਾਰਾਂ 'ਚ ਵੀ ਛਪ ਜਾਊਗਾ, ਟੀਵੀ 'ਚ ਵੀ ਛਪ ਜਾਊਗਾ। ਜੇ ਤੁਹਾਡੇ ਕੋਲ ਪੈਸਾ ਹੀ ਨਹੀਂ ਹੈ, ਤੁਹਾਡੇ ਕੋਲ ਤਨਖਾਹਾਂ ਦੇਣ ਜੋਗਾ ਪੈਸਾ ਨਹੀਂ, ਤੁਹਾਡੇ ਕੋਲ ਪੈਨਸ਼ਨ ਦੇਣ ਜੋਗਾ ਪੈਸਾ ਨਹੀਂ, ਤੁਹਾਡੇ ਕੋਲ ਨਵੇਂ ਇੰਪਲਾਈ ਭਰਤੀ ਕਰਨ ਜੋਗਾ ਪੈਸਾ ਨਹੀਂ, ਅੰਕੜੇ ਸਾਰੇ ਬਜਟ ਦੇ ਦੱਸਦੇ, ਅਸੀਂ ਤੁਹਾਨੂੰ ਦੱਸ ਦਿੱਤੇ, ਫਿਰ ਤੁਸੀਂ ਇਹ ਮੁਫਤ ਦੀ ਗੱਲ ਕਿਉਂ ਕਰਦੇ ਹੋ? ਪੈਸਾ ਤੁਸੀਂ ਕਿੱਥੋਂ ਲੈ ਕੇ ਆਓਗੇ? ਇੱਕ 12,000 ਕਰੋੜ ਰੁਪਇਆ ਜਿਹੜਾ ਕੇਂਦਰ ਸਰਕਾਰ ਨੇ ਕਹਿੰਦੀ ਵੀ ਸਾਡਾ 12,000 ਕਰੋੜ ਰੁਪਇਆ ਪਿਆ, ਉਹ 16 ਅਸੀਂ ਹੋਰ ਦੇਤਾ। ਇਹ ਕਹਿੰਦੇ ਕੇਂਦਰ ਸਰਕਾਰ ਨਹੀਂ ਕਰਦੀ, ਉਹ ਕਹੀ ਜਾਂਦੇ ਸਟੇਟ ਸਰਕਾਰ ਨਹੀਂ ਕਰਦੀ। ਇੰਨਾ ਪੜ੍ਹਿਆ ਲਿਖਿਆ ਯੁੱਗ ਹੈ, ਤੁਸੀਂ ਦੋਨੋਂ ਸਰਕਾਰਾਂ, ਪੰਜਾਬ ਸਰਕਾਰ ਜਾਰੀ ਕਰ ਦੇਵੇ, ਇੱਕ ਪੇਜ ਦਾ ਨੋਟ ਬਣਦਾ, ਕਿੰਨੇ ਪੈਸੇ ਤੁਹਾਡੇ ਕੋਲ ਆਏ, ਕਿੰਨੇ ਰਹਿ ਗਏ ਨੇ। ਤੇ ਇਹਨਾਂ ਨੂੰ ਕੋਈ ਹੱਕ ਨਹੀਂ ਐਸਾ। ਇਹ ਭੀਖ ਮੰਗੇ ਲੋਕਾਂ ਨੂੰ ਬਣਾ ਰਹੇ ਨੇ। ਇਹ ਰਿਸ਼ਵਤ ਵੀ ਹੈ, ਇਹ ਰਿਸ਼ਵਤ ਵੀ ਹੈ ਲੋਕਾਂ ਨੂੰ। ਤੁਸੀਂ ਮੁਫਤ ਦੀਆਂ, ਲੋਕਾਂ ਦੇ ਪੈਸਿਆਂ ਨਾਲ ਮੁਫਤ ਦੀਆਂ ਰਿਉੜੀਆਂ ਵੰਡ ਕੇ ਤੁਸੀਂ ਲੋਕਾਂ ਨੂੰ ਰਿਸ਼ਵਤ ਦੇ ਰਹੇ ਹੋ, ਲੋਕਾਂ ਨੂੰ ਨਿਕੰਮੇ ਬਣਾ ਰਹੇ ਹੋ। ਲੋਕਾਂ ਨੂੰ ਤਾਂ ਰੁਜ਼ਗਾਰ ਚਾਹੀਦਾ, ਲੋਕਾਂ ਦੀ ਖਰੀਦ ਸ਼ਕਤੀ ਵਧਾਓ, ਉਹਨਾਂ ਨੂੰ ਰੁਜ਼ਗਾਰ ਦਿਓ ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਪਬਲਿਕ 'ਚ ਲੈ ਕੇ ਆਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ। ਹੁਣ ਇਹ ਕਹਿੰਦੇ ਸੀ ਅਸੀਂ ਉਹ ਬਣਾਵਾਂਗੇ, ਮਾਈਨਿੰਗ ਦੀ ਬਣਾਵਾਂਗੇ ਕਾਰਪੋਰੇਸ਼ਨ, ਲੀਕਰ ਕਾਰਪੋਰੇਸ਼ਨ ਬਣਾਵਾਂਗੇ। ਸਾਰੀਆਂ ਪਾਰਟੀਆਂ ਇਹ ਵੀ ਜਵਾਬ ਦੇਣ, 2027 ਦੇ ਮੈਨੀਫੈਸਟੋ 'ਚ 30 ਦਿਨ ਦੇ ਵਿੱਚ ਵਿੱਚ ਜਾਰੀ ਕਰਨ, ਤੁਸੀਂ ਕੀ ਕਰੋਗੇ? ਕਿਆ ਤੁਸੀਂ ਇਹ ਜਿਹੜੇ ਆਮ ਅਮੀਰ ਲੋਕਾਂ ਨੂੰ ਜਿਹੜਾ ਪੈਸਾ ਮਿਲ ਰਿਹਾ, ਸਹੂਲਤਾਂ, ਉਹ ਬੰਦ ਕਰੋਗੇ ਜਾਂ ਨਹੀਂ ਬੰਦ ਕਰੋਗੇ? ਜਾਂ ਤੁਸੀਂ ਇਹ ਦੱਸੋ ਵੀ ਇਹ ਬੰਦ ਹੋਣਾ ਚਾਹੀਦਾ ਹੈ, ਨਹੀਂ ਬੰਦ ਹੋਣਾ ਚਾਹੀਦਾ। ਅਸੀਂ ਇਸ ਦੇ ਬਾਰੇ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਸਿਆਸੀ ਪਾਰਟੀਆਂ, ਸਾਰੇ ਜਿਹੜੇ ਪੰਜਾਬ ਦੇ ਬੁੱਧੀਜੀਵੀ ਨੇ ਤੇ ਪੰਜਾਬ ਦੇ ਹਮਾਇਤੀ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਨਾਲ ਇਸ ਮੁਹਿੰਮ ਵਿੱਚ ਸ਼ਾਮਲ ਹੋ। ਤੇ ਮੁੱਖ ਮੰਤਰੀ ਜੀ ਨੂੰ ਅਸੀਂ ਇਹ ਬੇਨਤੀ ਵੀ ਕੀਤੀ ਹੈ, ਤੁਸੀਂ ਜਲਦੀ ਸਾਰੀਆਂ ਸਿਆਸੀ ਪਾਰਟੀਆਂ ਦੀ ਮੀਟਿੰਗ ਬੁਲਾਓ, ਵਿਚਾਰ ਦੱਸੋ। ਜੇ ਇੱਕ ਮਹੀਨੇ 'ਚ ਇਹਨਾਂ ਨੇ ਕੁਛ ਨਾ ਕੀਤਾ ਤਾਂ ਅਸੀਂ ਓਪਨ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਾਂਗੇ, ਇੱਕ ਮੀਟਿੰਗ ਕਰਾਂਗੇ, ਸਾਰੀਆਂ ਜਥੇਬੰਦੀਆਂ ਨੂੰ, ਸਾਰੀ ਸਿਆਸੀ ਪਾਰਟੀਆਂ ਨੂੰ, ਸਾਰੀ ਪ੍ਰੈਸ ਨੂੰ ਖੁੱਲ੍ਹਾ ਸੱਦਾ ਦੇਵਾਂਗੇ, ਤਾਂ ਕਿ ਲੋਕਾਂ ਨੂੰ ਮੂਰਖ ਬਣਾਉਣਾ ਹੁਣ ਛੱਡ ਦੇਣ, ਸਿੱਧੀ ਗੱਲ ਕਰਨ ਬੈਠ ਕੇ ਵੀ ਤੁਸੀਂ ਇਹਦੇ ਹੱਕ 'ਚ ਹੋ ਜਾਂ ਨਹੀਂ ਹੱਕ 'ਚ ਹੋ। ਹੁਣ ਅਗਲੀ ਗੱਲ ਮਾਵੀ ਸਾਹਿਬ ਦੱਸਣਗੇ।
ਅੱਜ ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਪੰਜਾਬ ਦੇ ਭਖਵੇਂ ਮੁੱਦਿਆਂ ਤੇ ਗੱਲ ਕੀਤੀ ਜਾ ਰਹੀ ਹੈ। ਮੇਰੇ ਤੋਂ ਪਹਿਲਾਂ ਮੇਰੇ ਸਾਥੀ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਚੇਅਰਮੈਨ ਸਾਹਿਬ, ਉਹਨਾਂ ਨੇ ਅੰਕੜਿਆਂ ਦੇ ਵਿੱਚ ਤੁਹਾਨੂੰ ਪੰਜਾਬ ਦੀ ਸਾਰੀ ਪੋਜੀਸ਼ਨ ਦੱਸਤੀ ਹੈ ਕਿ ਅੱਜ ਵਿੱਤੀ ਤੌਰ ਤੇ ਪੰਜਾਬ ਕਿੱਥੇ ਖੜ੍ਹਾ ਹੈ। ਤੇ ਅੱਜ ਪੰਜਾਬ ਜਿਹੜਾ ਇੱਕ ਨੰਬਰ ਦਾ ਸੂਬਾ ਹੁੰਦਾ ਸੀ ਪਾਰਟੀਸ਼ਨ ਤੋਂ ਬਾਅਦ, ਅੱਜ ਪਛੜ ਕੇ 16ਵੇਂ ਨੰਬਰ ਤੇ ਚਲਾ ਗਿਆ ਵਿਕਾਸ ਪੱਖੋਂ। ਤੁਸੀਂ ਪੰਜਾਬ ਦਾ ਚੱਕਰ ਲਾ ਕੇ ਦੇਖੋ, ਤੁਹਾਨੂੰ ਸਕੂਲ ਤੇ ਹਸਪਤਾਲ ਤਾਂ ਨਹੀਂ ਮਿਲਣਗੇ, ਜਗ੍ਹਾ ਜਗ੍ਹਾ ਤੇ ਠੇਕੇ ਜ਼ਰੂਰ ਮਿਲਣਗੇ। ਪੰਜਾਬ ਜਿਹੜਾ ਇੱਕ ਵਿੱਤੀ ਤੌਰ ਤੇ ਦੂਜੀਆਂ ਸਟੇਟਾਂ ਨੂੰ ਕਰਜ਼ਾ ਦਿੰਦਾ ਸੀ, ਅੱਜ ਉਹ ਖੁਦ ਕਰਜ਼ਈ ਹੋ ਚੁੱਕਿਆ। ਆਪਾਂ ਹੜ੍ਹਾਂ ਦੀ ਮਾਰ ਤੇ ਦੇਖ ਰਹੇ ਹਾਂ ਕਿ ਪੰਜਾਬ ਸਰਕਾਰ ਦਾ ਇੰਨਾ ਮਾੜਾ ਹਾਲ ਹੋ ਚੁੱਕਿਆ ਕਿ ਉਹ ਲੋਕਾਂ ਤੋਂ ਪੈਸੇ ਮੰਗ ਰਹੀ ਹੈ, ਦਰ ਦਰ ਤੋਂ ਪੈਸੇ ਮੰਗ ਰਹੀ ਹੈ। ਜਿਵੇਂ ਧਾਲੀਵਾਲ ਸਾਹਿਬ ਨੇ ਦੱਸਿਆ ਕਿ ਕਿਸਾਨਾਂ ਦੀ ਜਿਹੜੀ ਬਿਜਲੀ ਫ੍ਰੀ ਕੀਤੀ ਹੋਈ ਹੈ, ਅਸੀਂ ਕਹਿੰਦੇ ਹਾਂ ਕਿ ਦੇਣੀ ਚਾਹੀਦੀ ਹੈ।
ਦੇਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਗਰੀਬ ਕਿਸਾਨ ਨੇ, ਉਹਨਾਂ ਨੂੰ ਦੇਣੀ ਚਾਹੀਦੀ ਹੈ। ਜਿਹੜੇ ਧਨਾਢ ਕਿਸਾਨ ਨੇ, ਜਿਨ੍ਹਾਂ ਦੀਆਂ 2-200 ਮੋਟਰਾਂ, 150-150 ਮੋਟਰਾਂ, 100-100 ਮੋਟਰਾਂ, 2-200 ਕਿੱਲੇ, 3-300 ਕਿੱਲੇ ਦੇ ਮਾਲਕ ਨੇ ਜਾਂ ਉਹ ਤੋਂ ਵੱਧ ਵੀ ਮਾਲਕ ਨੇ, ਮੇਰਾ ਖਿਆਲ ਹੈ ਉਹਨਾਂ ਨੂੰ ਬਣਦੀ ਨਹੀਂ ਹੈ ਸਬਸਿਡੀ ਦੇਣੀ। ਤੇ ਦੂਜੀ ਗੱਲ ਇਹ ਹੈ ਕਿ ਜੇ ਪੰਜਾਬ ਸਰਕਾਰ ਨੇ ਪੰਜਾਬ ਵਾਲੇ ਪਾਸੇ ਧਿਆਨ ਨਾ ਦਿੱਤਾ ਤਾਂ ਮੇਰਾ ਖਿਆਲ ਹੈ ਇੱਕ ਦਿਨ ਸੂਬਾ ਇਹ ਬਿਲਕੁਲ ਬਰਬਾਦ ਹੋ ਕੇ ਰਹਿ ਜੂਗਾ, ਜਿਹੜਾ ਅੱਜ ਵੀ ਬਰਬਾਦ ਹੋ ਰਿਹਾ। ਤਾਂ ਬਾਕੀ ਤੁਹਾਨੂੰ ਧਾਲੀਵਾਲ ਸਾਹਿਬ ਨੇ ਸਾਰਾ ਦੱਸ ਹੀ ਦਿੱਤਾ।
ਤੁਸੀਂ ਕਰੀਏ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੀ ਵੀ ਜਿਸ ਤਰ੍ਹਾਂ ਹੁਣ ਲੋਕਾਂ ਨੂੰ ਯਾਨੀ ਪੈਸੇ ਜਾਂ ਬੱਸਾਂ ਦੀ ਗੱਲ ਕੀਤੀ ਹੈ, ਲੜਕੀਆਂ ਦੀ, ਔਰਤਾਂ ਨੂੰ, ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਹੁਣ ਸਰਕਾਰਾਂ ਨੇ ਹੁਣ ਇਹ ਚਲਾਣੀ ਹੈ ਸਕੀਮ, ਹਜੇ 2026 ਦੇ ਵਿੱਚ ਕਹਿ ਰਹੇ, ਪਰ ਭੁਗਤਣਾ ਆਣੇ ਵਾਲੀ ਸਰਕਾਰਾਂ ਨੂੰ ਪੈਂਦਾ ਹੈ। ਪਰ ਜਿੱਦਾਂ ਤੁਸੀਂ ਕਿਹਾ, ਅਕਸਰ ਕਹਿੰਦੇ ਨੇ ਕਿ ਜਿਹੜੇ ਧਨਾਢ ਲੋਕ ਨੇ ਉਹਨਾਂ ਨੂੰ ਨਾ ਦਿੱਤੀ ਜਾਵੇ ਸਹੂਲਤਾਂ, ਪਰ ਫਿਰ ਉਹ ਆਪਣੇ ਹੀ ਲੋਕ ਨੇ ਜਿਹੜੇ ਉਹ ਬਾਅਦ 'ਚ ਸੜਕਾਂ ਤੇ ਉਤਰ ਜਾਂਦੇ ਨੇ, ਉਹ ਕਿਉਂ ਨਹੀਂ ਅੱਗੇ ਆਉਂਦੇ? ਅਸਲ ਪਿੰਡਾਂ ਤੋਂ ਸ਼ੁਰੂ ਹੁੰਦੀ ਹੈ, ਸਰਪੰਚੀ ਤੋਂ। ਅੱਜ ਵੀ ਜਿਹੜੇ ਬਹੁਤ ਸਾਰੇ ਇਦਾਂ ਦੇ ਧਨਾਢ ਲੋਕ ਨੇ, ਚਾਹੇ ਕਣਕਾਂ ਦੀ ਗੱਲ ਕਰ ਲਈਏ, ਚਾਹੇ ਬੜੀ ਸਹੂਲਤਾਂ ਨੇ ਤੁਸੀਂ ਬਿਜਲੀ ਬਿੱਲਾਂ ਦੀ ਦਿੱਤੀਆਂ ਨੇ।
ਦੇਖੋ, ਤੁਸੀਂ ਪਿਛਲੇ ਟਾਈਮ ਤੇ ਦੇਖਿਆ ਹੋਣਾ, ਕਈ ਸਾਡੇ ਲੀਡਰਾਂ ਨੇ ਬਿਜਲੀ ਦੀ ਸਬਸਿਡੀ ਛੱਡਣ ਵਾਸਤੇ ਐਲਾਨ ਕੀਤਾ ਸੀ, ਲੇਕਿਨ ਉਹਨਾਂ ਨੇ ਆਪ ਵੀ ਮਹਿਸੂਸ ਕੀਤਾ ਸੀ ਕਿ ਇਹ ਛੱਡਣੀ ਚਾਹੀਦੀ ਹੈ। ਉਹ ਕੁਛ ਟਾਈਮ ਛੱਡੀ ਵੀ ਹੈ, ਪਰ ਉਹ ਐਲਾਨ ਹੀ ਰਹਿ ਗਏ। ਲੇਕਿਨ ਜੋ ਪੰਜਾਬ ਦੀ ਵਿੱਤੀ ਹਾਲਤ ਆ, ਉਹਦੇ ਮੁਤਾਬਕ ਉਹ ਪੂਰੇ ਨਹੀਂ ਉਤਰੇ। ਅੱਜ ਜੇ ਲੋੜ ਹੈ ਤਾਂ ਪੰਜਾਬ ਨੂੰ ਐਜੂਕੇਸ਼ਨ ਦੀ ਲੋੜ ਹੈ ਤੇ ਸਿਹਤ ਸਹੂਲਤਾਂ ਦੀ ਲੋੜ ਹੈ, ਇਹ ਫ੍ਰੀ ਕਰ ਦੇਣੀਆਂ ਚਾਹੀਦੀਆਂ। ਹਰ ਘਰ ਦੇ ਵਿੱਚ ਜਿਹੜਾ ਬੱਚਾ 10ਵੀਂ ਤੋਂ ਲੈ ਕੇ ਜਿਹਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਉਹਨੂੰ ਘੱਟੋ ਘੱਟ 50,000 ਦੀ, 25,000 ਦੀ, 30,000 ਦੀ ਰੁਜ਼ਗਾਰ ਦੇਣ। ਉਹਦੇ ਨਾਲ ਫਾਇਦਾ ਇਹ ਹੋਣਾ ਕਿ ਜਿਹੜਾ ਇੱਕ ਅੱਜ ਕ੍ਰਾਈਮ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋ ਰਿਹਾ, ਦੂਜਾ ਨਸ਼ਿਆਂ ਦਾ ਵਾਧਾ ਬਹੁਤ ਵੱਡੇ ਪੱਧਰ ਤੇ ਹੋ ਰਿਹਾ। ਸਰਕਾਰਾਂ ਨੇ, ਦੋ ਤਿੰਨ ਸਰਕਾਰਾਂ ਨੇ ਜ਼ੋਰ ਵੀ ਲਾ ਲਿਆ ਕਿ ਅਸੀਂ ਨਸ਼ਾ ਬੰਦ ਕਰੀਏ ਪੰਜਾਬ ਦੇ ਵਿੱਚੋਂ, ਪਰ ਉਹ ਨਸ਼ਾ ਦਿਨ ਪਰ ਦਿਨ ਵੱਧਦਾ ਜਾ ਰਿਹਾ। ਤੁਸੀਂ ਆਹ ਕੱਲ੍ਹ ਪਰਸੋਂ ਦੀ ਵੀ ਰਿਪੋਰਟ ਪੜ੍ਹ ਲਓ, ਜਿਹੜੀ ਪੰਜਾਬ ਦੀ ਨਸ਼ਿਆਂ ਦੀ ਰਿਪੋਰਟ ਆਈ ਆ, ਉਹ ਬਹੁਤ ਮਾੜੀ ਆਈ ਆ। ਉਹਦੇ 'ਚ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਾਧਾ ਹੋਇਆ। ਇਹ ਰੁਜ਼ਗਾਰ ਦੇਣ, ਸਿਹਤ ਸਹੂਲਤਾਂ ਫ੍ਰੀ ਦੇਣ ਤੇ ਐਜੂਕੇਸ਼ਨ ਫ੍ਰੀ ਦੇਣ ਲੋਕਾਂ ਨੂੰ। ਲੋਕ ਆਪਣੇ ਆਪ ਕਮਾ ਕੇ, ਜਿਹੜੀਆਂ ਤੁਸੀਂ ਫ੍ਰੀ ਦੀਆਂ ਸਹੂਲਤਾਂ ਦੇ ਰਹੇ ਹੋ, ਲੋਕ ਆਪਣੇ ਆਪ ਕਮਾ ਕੇ ਉਹ ਬਿੱਲ ਵੀ ਭਰ ਸਕਦੇ ਆ ਤੇ ਬੱਸਾਂ ਦਾ ਕਿਰਾਇਆ ਵੀ ਲਾ ਸਕਦੇ ਆ, ਤੇ ਜਿਹੜੀਆਂ ਤੁਸੀਂ ਹੋਰ ਇਹੋ ਜਿਹੀਆਂ ਸਬਸਿਡੀਆਂ ਦਿੱਤੀਆਂ, ਉਹ ਵੀ ਲੋਕ ਆਪ ਕਮਾ ਕੇ, ਕਮਾਈ ਕਰਕੇ ਜੇ ਰੁਜ਼ਗਾਰ ਮਿਲੇ ਤਾਂ ਸਾਰਾ ਹੱਲ ਕਰ ਸਕਦੇ ਆ।
ਇਹਨਾਂ ਸਰਕਾਰਾਂ ਦਾ ਇੱਕ ਹੋਰ ਵੀ ਹੈਗਾ। ਦੇਖੋ, ਹਸਨ ਮੰਟੋ ਨੇ ਕਿਹਾ ਸੀ ਵੀ ਤੁਸੀਂ ਲੋਕਾਂ ਨੂੰ ਇੰਨੇ ਧਾਰਮਿਕ ਬਣਾ ਦਿਓ, ਉਹ ਆਪਣੀ ਮਤਲਬ ਜਿਹੜੀ ਹੈ ਗਰੀਬੀ ਹੈ ਉਹਨੂੰ ਕਿਸਮਤ ਸਮਝ ਲੈਣ। ਦੂਜਾ ਇਹਨਾਂ ਦਾ ਸਰਕਾਰਾਂ ਦਾ ਕੰਮ ਕਰਨ ਦਾ, ਲੋਕਾਂ ਨੂੰ ਨਿਕੰਮੇ ਬਣਾ ਦਿਓ, ਲੋਕਾਂ ਨੂੰ ਕੰਮ ਕਰਨ ਤੋਂ ਛੋਟੇ ਛੋਟੇ ਦੇ ਕੇ ਲਾਲਚ ਨਿਕੰਮੇ ਬਣਾ ਕੇ ਤਾਂ ਕਿ ਉਹ ਅਸਲੀ ਮੁੱਦੇ ਵੱਲ ਨਾ ਜਾਣ। ਇਹ ਬੜੀ ਬਹੁਤ ਚਲਾਕੀ ਨਾਲ ਤੇ ਬਹੁਤ ਤਰੀਕੇ ਨਾਲ ਇਹ ਜਿਹੜੀਆਂ ਸਰਮਾਏਦਾਰ ਪਾਰਟੀਆਂ ਨੇ ਰਾਜ ਕਰਦੀਆਂ ਨੇ, ਲੋਕਾਂ ਨੂੰ ਨਹੀਂ ਪਤਾ ਲੱਗਦਾ। ਹੁਣ ਤੁਸੀਂ ਲੋਕਾਂ ਨੂੰ ਇਹ ਮਤਲਬ ਪੰਜਾਬ ਦੇ ਲੋਕ ਕੀ ਗੱਲ ਕਰਨਗੇ? ਹੁਣ ਇਹੀ ਚੱਲੇਗਾ ਮੀਡੀਆ ਤੇ, 1100 ਔਰਤਾਂ ਨੂੰ ਦੇਣਾ ਕਿ ਨਹੀਂ ਦੇਣਾ। ਜੇ ਇੱਦਾਂ ਦੀ ਗੱਲ ਨਹੀਂ ਕਰਨਗੇ, ਫਿਰ ਬੇਰੁਜ਼ਗਾਰੀ ਦੀ ਗੱਲ ਚੱਲੇਗੀ, ਨਸ਼ਿਆਂ ਦੀ ਗੱਲ ਚੱਲੇਗੀ, ਇਹ ਜਿਹੜੇ ਲੀਡਰ ਨੇ, ਪੰਜਾਬ ਦੀ ਅਫਸਰਸ਼ਾਹੀ ਆ, ਲੋਕਾਂ ਨੂੰ ਲੁੱਟ ਰਹੀ ਹੈ, ਉਹ ਗੱਲ ਚੱਲੇਗੀ। ਇਹ ਮੁੱਦੇ ਨੂੰ ਮੋੜ ਕੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ। ਹੁਣ ਆਹ ਇੱਕ ਉੱਥੇ ਇਲੈਕਸ਼ਨ ਹੋਣੀ ਹੈ ਤਰਨ ਤਾਰਨ, ਹੁਣ ਮੀਡੀਆ 'ਚ ਸਾਰਾ ਦਿਨ ਇਹੀ, ਕਿਹਨੂੰ ਟਿਕਟ ਮਿਲ ਗਈ, ਕਿਹਨੂੰ ਕੱਟ ਗਈ, ਕੀ ਫਰਕ ਪੈਂਦਾ? ਕਾਂਗਰਸ ਜਿੱਤ ਜਵੇ, ਆਮ ਪਾਰਟੀ ਜਿੱਤ ਜਵੇ, ਪਹਿਲਾਂ 30-35 ਸਾਲ ਤੋਂ ਸਰਕਾਰਾਂ ਬਦਲਦੀਆਂ ਰਹੀਆਂ, ਲੋਕਾਂ ਨੂੰ ਕੀ ਫਰਕ ਪਿਆ? ਪੰਜਾਬ ਤਾਂ ਡੁੱਬਦਾ ਗਿਆ ਨਾ। ਅਸੀਂ ਚਾਹੁੰਦਾ ਸਾਡਾ ਫਰੰਟ ਅਸਲ ਮੁੱਦਿਆਂ ਤੇ ਗੱਲ ਜਿਹੜੀ ਕੰਟੀਨਿਊ ਹੈ, ਉਹ ਪੰਜਾਬ ਚੱਲੇ, ਉਹ ਦੇਸ਼ ਵਿੱਚ ਚੱਲੇ, ਤਾਂ ਕਿ ਲੋਕ ਜਾਗਰਤ ਹੋ ਕੇ ਇਹਨਾਂ ਜਿਹੜੇ ਭ੍ਰਿਸ਼ਟਾਚਾਰ ਜਿਹੜੀ ਪਾਰਟੀਆਂ ਦੇ ਲੀਡਰ ਨੇ ਜਾਂ ਪਾਰਟੀਆਂ ਨੇ, ਇਹਨਾਂ ਨੂੰ ਭਜਾਇਆ ਜਾਵੇ। ਤਾਂ ਕਿ ਇਹਦੇ ਵਿੱਚ ਸਭ ਤੋਂ ਜਿਹੜਾ ਵੱਧ ਯੋਗਦਾਨ ਅਸੀਂ ਚਾਹੁੰਦੇ ਹਾਂ ਨੌਜਵਾਨਾਂ ਦਾ ਹੋਣਾ ਚਾਹੀਦਾ ਤੇ ਹੋਵੇਗਾ ਵੀ। ਅਸੀਂ ਧਰਤੀ ਦੀ ਆਵਾਜ਼ ਪੜ੍ਹ ਰਹੇ ਹਾਂ ਪੰਜਾਬ ਦੀ, ਨੌਜਵਾਨ ਉੱਠੇਗਾ। ਜੋ ਅਸੀਂ ਅੱਜ ਗੱਲਾਂ ਕੀਤੀਆਂ ਨੇ, ਇਹਦੀ ਬਹੁਤ ਜਲਦੀ ਬਹੁਤ ਵੱਡੀ ਮੂਵਮੈਂਟ ਹੈ ਜਿਹੜੀ ਉਹ ਪੰਜਾਬ 'ਚ ਚੱਲੇਗੀ ਤੇ ਇਸ ਤੋਂ ਬਾਅਦ ਸਾਰੇ ਦੇਸ਼ 'ਚ ਫੈਲੇਗੀ। ਸਾਨੂੰ ਤੁਹਾਡਾ ਜ਼ਰੂਰ ਸਹਿਯੋਗ ਚਾਹੀਦਾ ਮੀਡੀਆ ਦਾ।
ਸਾਹਿਬ, ਇਹ ਜਿਹੜੀ ਤੁਸੀਂ ਕਿਹਾ ਵੀ ਲਿਮਿਟੇਸ਼ਨ ਬਣਨੀ ਚਾਹੀਦੀ ਹੈ, ਸਰਕਾਰ ਤੈਅ ਕਰੇ ਕਿ ਕਿਹਨੂੰ ਮਿਲਣਾ ਚਾਹੀਦਾ, ਕਿਹਨੂੰ, ਕਿੱਦਾਂ ਇਹ ਪੋਸੀਬਲ ਹੋ ਸਕਦਾ?
ਅੰਕੜੇ ਪਏ ਨੇ ਸਰਕਾਰ ਕੋਲੇ, ਸਰਕਾਰ ਕੋਲ ਅੰਕੜੇ ਆ। ਫਰਜ਼ ਕਰੋ ਕੋਈ ਵਿਧਵਾ ਹੈ, ਕੋਈ ਗਰੀਬ ਹੈ, ਕਿਸੇ ਦੇ ਮਾਂ-ਬਾਪ ਨਹੀਂ, ਬੱਚੇ ਨਹੀਂ ਹੈਗੇ, ਸਾਰਾ ਪਿਆ ਸਰਕਾਰ ਕੋਲੇ ਅੰਕੜਾ। ਸਰਕਾਰ ਤਾਂ ਇਹਨੂੰ 10 ਦਿਨਾਂ 'ਚ ਕਰ ਸਕਦੀ ਹੈ। ਉਹਨਾਂ ਲੋਕਾਂ ਨੂੰ ਦਿਓ ਨਾ ਜਿਨ੍ਹਾਂ ਨੂੰ ਲੋੜ ਹੈ। ਤੁਸੀਂ ਉਹਨਾਂ ਲੋਕਾਂ ਤੋਂ ਤਾਂ GST ਦਾ ਉਹ ਟੈਕਸ ਦੇ ਰਹੇ ਨੇ, ਅਮੀਰਾਂ ਨੂੰ ਤੁਸੀਂ ਦੇ ਰਹੇ ਹੋ। ਕਿੱਥੇ ਦਾ ਮਤਲਬ ਇਨਸਾਫ ਹੈ ਇਹ? ਕਿੱਥੇ ਦਾ ਸੰਵਿਧਾਨ 'ਚ ਲਿਖਿਆ, ਕਿੱਥੇ ਦਾ ਕਾਨੂੰਨ ਹੈ? ਨਾ ਇਹ ਸਮਾਜਿਕ ਤੌਰ ਤੇ, ਨਾ ਇਹ ਆਰਥਿਕ ਤੌਰ ਤੇ ਕਿਸੇ ਵੀ ਤਰ੍ਹਾਂ ਮਤਲਬ ਠੀਕ ਨਹੀਂ ਹੈ। ਇਹ ਤਾਂ ਮਜ਼ਾਕ ਬਣ ਗਏ ਸਾਰੇ ਵਰਲਡ ਦੇ ਵਿੱਚ, ਜਾਂ ਸਾਡਾ ਦੇਸ਼ ਹੈ ਤੇ ਪੰਜਾਬ ਹੈ। ਉਹ ਉੱਥੇ ਕਹਿਣਗੇ ਲੋਕ ਵੀ ਦੇਖੋ ਜੀ, ਐਸੀ ਸਟੇਟ ਹੈ ਉੱਥੇ ਜਿਹੜੀ 50 ਲੱਖ ਰੁਪਈਆ ਔਰਤ ਕਮਾਉਂਦੀ, 10 ਲੱਖ ਮਹੀਨੇ ਦਾ, ਉਹਨੂੰ ਬੱਸ ਫ੍ਰੀ ਹੈ, ਜਿਹੜਾ ਬਿਜਲੀ ਦਾ ਬਿੱਲ ਫ੍ਰੀ ਹੈ, ਜਿਹੜਾ ਬੰਦਾ ਚਾਹੇ ਕਰੋੜ ਰੁਪਇਆ, 2 ਕਰੋੜ ਰੁਪਇਆ ਮਹੀਨੇ ਦਾ ਕਮਾਉਂਦਾ ਹੋਵੇ। ਮਤਲਬ ਕਿੱਥੇ ਉਹਦਾ ਇਨਸਾਫ ਹੈ? ਦੇਸ਼ ਨੂੰ ਤੁਸੀਂ ਬਚਾਉਣ ਲੱਗੇ ਹੋ, ਸੂਬੇ ਨੂੰ, ਜਾਂ ਡੁਬੋਣ ਲੱਗੇ ਹੋ? ਇਹ ਸਵਾਲ ਸਾਨੂੰ ਸਾਰੀਆਂ ਸਿਆਸੀ ਪਾਰਟੀਆਂ ਤੇ ਅਫਸਰਸ਼ਾਹੀ ਨੂੰ ਦੇਣਾ ਚਾਹੀਦਾ।
ਅੱਜ ਲੋਕ ਜੇ 4 ਦਿਨ ਕਿਤੇ ਕਣਕ ਲੇਟ ਹੋ ਜਾਂਦੀ ਹੈ, ਲੋਕ ਫੋਨ ਕਰਕੇ ਪੁੱਛਦੇ ਨੇ ਕਿ ਸਰਪੰਚ ਸਾਹਿਬ, ਕਣਕ ਨਹੀਂ ਆਈ। ਲੇਕਿਨ ਉਹਦੇ ਚਾਰ ਬੱਚੇ ਪੜ੍ਹੇ ਲਿਖੇ ਘਰ ਬੈਠੇ ਨੇ, ਉਹਨਾਂ ਬਾਰੇ ਕੋਈ ਗੱਲ ਨਹੀਂ ਕਰਦਾ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਇਹ ਸਰਕਾਰਾਂ ਨੇ ਜਿਹੜਾ ਫ੍ਰੀ ਦੀਆਂ ਰਿਓੜੀਆਂ ਵੰਡ ਕੇ ਲੋਕਾਂ ਨੂੰ ਉੱਥੇ ਖੜ੍ਹਾ ਕਰਤਾ ਕਿ ਲੋਕ ਰੁਜ਼ਗਾਰ ਨਾ ਮੰਗਣ, ਲੋਕ ਰੁਜ਼ਗਾਰ ਨਾ ਮੰਗਣ ਤੇ ਲੋਕ ਕਿਤੇ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਕੱਲ੍ਹ ਜਿਹੜੀ ਇਹ ਕੁਰਸੀਆਂ ਤੇ ਅਸੀਂ ਬੈਠੇ ਹਾਂ, ਉੱਧਰ ਕੱਲ੍ਹ ਝਾਕਣ ਨਾ ਲੱਗ ਜਾਣ, ਜੇ ਚਾਰ ਪੈਸੇ ਲੋਕਾਂ ਕੋਲ ਹੁੰਦੇ ਆ। ਸਰਕਾਰ ਦੇ ਲੀਡਰਾਂ ਦੀਆਂ, ਜਿਹੜੇ ਅੱਜ ਤੱਕ ਦੇ ਚੁਣੇ ਹੋਏ ਲੀਡਰ ਹੈ, ਉਹਨਾਂ ਦੀਆਂ ਨੀਤਾਂ ਮਾੜੀਆਂ ਹੋਣ ਕਰਕੇ ਇਹ ਅੱਜ ਜਿਹੜਾ ਪੰਜਾਬ ਆ ਉਹ ਕੰਗਾਲ ਹੋਇਆ।
ਵਧੀਆ ਮੁੱਦਾ ਚੱਕਿਆ ਤੁਸੀਂ। ਅਕਸਰ ਦੇਖਣ ਚ ਆਉਂਦਾ ਕਿ ਕੋਈ ਵੀ ਪਾਰਟੀ ਸਰਕਾਰ ਦੇ ਵਿੱਚ ਆਉਣ ਵਾਸਤੇ ਇਹ ਮੁਫਤ ਦੀਆਂ ਰਿਉੜੀਆਂ ਵੰਡਦੀ ਹੈ ਤੇ ਜਿਹੜੇ ਆਪੋਜੀਸ਼ਨ 'ਚ ਬੈਠੇ ਹੁੰਦੇ ਆ, ਉਹ ਇਹ ਰੌਲਾ ਪਾਉਂਦੇ ਕਿ ਫ੍ਰੀ ਦੇ ਪੈਸੇ ਵੰਡ ਰਹੇ, ਫ੍ਰੀ ਦੇ ਪੈਸੇ ਵੰਡ ਰਹੇ। ਲੇਕਿਨ ਸਰਕਾਰ ਬਣਨਾ ਜਾਂ ਨਾ ਬਣਨਾ, ਇਹ ਪਬਲਿਕ ਦੇ ਹੱਥ 'ਚ ਹੁੰਦਾ ਹੈ। ਜਦ ਤੱਕ ਪੰਜਾਬ ਦੀ ਜਨਤਾ ਤੁਹਾਡੇ ਨਾਲ ਨਹੀਂ ਹੁੰਦੀ ਹੈਗੀ, ਉਦੋਂ ਤੱਕ ਮੇਰੇ ਖਿਆਲ ਸ਼ਾਇਦ ਤੁਹਾਡੀ ਮੁਹਿੰਮ ਮੁਸ਼ਕਿਲ ਹੈ। ਤੇ ਪੰਜਾਬ ਦੀ ਜਨਤਾ ਨੂੰ ਨਾਲ ਜੋੜਨ ਵਾਸਤੇ ਪ੍ਰੋਗਰੈਸਿਵ ਫਰੰਟ ਕੀ ਕਰ ਰਿਹਾ ਹੈ?
ਅਸੀਂ ਜੋੜਨ ਵਾਸਤੇ ਸਾਰੀ ਸਿਆਸੀ ਪਾਰਟੀਆਂ ਦੀ ਮੀਟਿੰਗ ਨੂੰ ਕਿਹਾ ਮੁੱਖ ਮੰਤਰੀ ਨੂੰ, ਨਹੀਂ ਅਸੀਂ ਆਪ ਬੁਲਾਵਾਂਗੇ, 30 ਦਿਨ ਬਾਅਦ ਇਕੱਠ ਕਰਾਂਗੇ, ਜਥੇਬੰਦੀਆਂ ਨੂੰ ਨਾਲ ਲਾਵਾਂਗੇ। ਇਹਨੂੰ ਅਸੀਂ ਸਾਰੇ ਪੰਜਾਬ 'ਚ ਹੁਣ ਅਲੱਗ-ਅਲੱਗ ਮੀਟਿੰਗਾਂ ਕਰਾਂਗੇ, ਅਸੀਂ ਪੰਜਾਬ ਨੂੰ ਖੜ੍ਹਾ ਕਰਾਂਗੇ। ਅਸੀਂ ਉਹੀ ਤਾਂ ਕਹਿੰਦੇ ਵੀ ਸਰਕਾਰਾਂ ਬਦਲਣ ਨਾਲ ਪੰਜਾਬੀਓ ਨਹੀਂ ਫਰਕ ਪੈਣਾ, ਲੀਡਰ ਬਦਲਣ ਨਾਲ ਪੰਜਾਬੀਓ ਨਹੀਂ ਫਰਕ ਪੈਣਾ, ਜਦ ਤੱਕ ਤੁਸੀਂ ਸਿਸਟਮ ਨੂੰ ਤੇ ਪਾਲਿਸੀਆਂ ਨੂੰ ਠੀਕ ਨਹੀਂ ਕਰਦੇ, ਜਦ ਤੱਕ ਤੁਸੀਂ ਆਪ ਦਬਾਅ ਲੋਕਾਂ ਤੇ ਨਹੀਂ ਪਾਉਂਦੇ।
ਮੈਂ ਰਿਪੀਟ ਕਰਦਾ ਆਪਣਾ ਕੁਐਸਚਨ। ਰਾਜਨੀਤਿਕ ਪਾਰਟੀਆਂ ਨੇ ਸਰਕਾਰ ਤਾਂ ਹੀ ਬਣਾਉਣਗੇ ਜੇ ਆਮ ਜਨਤਾ ਵੋਟ ਪਾਏਗੀ। ਲੋਕਾਂ ਨੂੰ ਜੋੜਨ ਵਾਸਤੇ ਕੀ ਕਰ ਰਿਹਾ ਪ੍ਰੋਗਰੈਸਿਵ ਫਰੰਟ?
ਲੋਕਾਂ ਨੂੰ ਜੋੜਨ ਵਾਸਤੇ ਅਸੀਂ ਲੋਕਾਂ ਨੂੰ ਸਵਾਲ ਕਰਨੇ ਸਿਖਾਵਾਂਗੇ। ਜੋ ਅਸੀਂ ਅੱਜ ਬੋਲੇ, ਤੁਸੀਂ ਸਵਾਲ ਕਰੋ ਇਹਨਾਂ ਨੂੰ, ਤੇ ਉਹਨਾਂ ਨੂੰ ਜਵਾਬ ਦੇਣ ਵਾਸਤੇ ਮਜਬੂਰ ਕਰਾਂਗੇ। ਜਦੋਂ ਸਵਾਲ ਜਵਾਬ ਦਾ ਸਿਲਸਿਲਾ ਚੱਲੇਗਾ, ਫਿਰ ਮੂਵਮੈਂਟ ਆਪੇ ਬਣ ਜਾਂਦੀ ਹੈ। ਦੇਸ਼ ਨੂੰ ਚੇਂਜ ਕਰਨ ਵਾਸਤੇ ਕੋਈ ਸਿਆਸੀ ਪਾਰਟੀਆਂ ਦੀ ਲੋੜ ਨਹੀਂ ਹੁੰਦੀ। ਜ਼ਰੂਰੀ ਨਹੀਂ ਸਿਆਸੀ ਪਾਰਟੀਆਂ ਨਾਲ ਦੇਸ਼ ਚੇਂਜ ਹੁੰਦਾ, ਲੋਕ ਚੇਂਜ ਕਰਦੇ ਨੇ। ਸਿਆਸੀ ਪਾਰਟੀਆਂ ਤਾਂ ਆਪਣੇ ਨੇਪਾਲ 'ਚ ਥੋੜ੍ਹੇ ਦਿਨ ਲੋਕਾਂ ਨੇ ਭਜਾ ਤੇ ਲੀਡਰ ਤੇ ਅਫਸਰ। ਲੋਕ ਖੜ੍ਹੇ ਹੋਣਗੇ। ਅਸੀਂ ਲੋਕਾਂ ਨੂੰ ਜਾਗਰਤ ਕਰਾਂਗੇ ਤੇ ਲੋਕਾਂ ਨੂੰ ਇਕੱਠੇ ਕਰਕੇ ਇੱਕ ਮੂਵਮੈਂਟ ਬਣਾਵਾਂਗੇ, ਬਣ ਜੇਗੀ।
ਜਿਹੜੀ ਮੂਵਮੈਂਟ ਹੈ, ਇੱਕ ਕੋਈ ਚੰਗੀ ਸੋਚ ਲੈ ਕੇ ਚੱਲਦਾ, ਜਿਵੇਂ ਕਾਂਸੀ ਰਾਮ ਜੀ ਨੇ ਸਾਈਕਲ ਤੇ ਤੁਰ ਕੇ ਇੱਕ ਇੱਕ ਰੁਪਿਆ ਚੰਦਾ ਲਾ ਕੇ ਸਰਕਾਰਾਂ ਤੱਕ ਬਣਾਤੀਆਂ ਯੂਪੀ 'ਚ। ਇਸ ਕਰਕੇ ਅਸੀਂ ਕੁਛ ਜਿਹੜੇ ਪਹਿਲਾਂ ਵੀ ਮੈਂ ਪੰਚਾਇਤ ਯੂਨੀਅਨ ਪੰਜਾਬ ਦਾ ਪ੍ਰਧਾਨ 16 ਸਾਲ, 17 ਸਾਲ ਰਿਹਾ ਤੇ ਅਸੀਂ ਚਾਰ ਬੰਦੇ ਸੀ ਜਿਨ੍ਹਾਂ ਨੇ ਪੰਚਾਇਤ ਯੂਨੀਅਨ ਬਾਰੇ ਸੋਚਿਆ, ਪੰਚਾਂ ਸਰਪੰਚਾਂ ਦੇ ਹੱਕਾਂ ਬਾਰੇ ਸੋਚਿਆ। ਅਸੀਂ 50-50 ਹਜ਼ਾਰ ਦੇ ਇਕੱਠ ਕਰਤੇ। ਅੱਜ ਜੇ ਅਸੀਂ ਚਾਰ ਪੰਜ ਬੰਦੇ ਚੱਲੇ ਹਾਂ ਤਾਂ ਇਹ ਉਸੀ ਪੋਜੀਸ਼ਨ 'ਚ ਅਸੀਂ ਪਹੁੰਚਾ ਕੇ ਦਿਖਾਵਾਂਗੇ ਤੁਹਾਨੂੰ, ਵੱਡੇ ਇਕੱਠ ਕਰਕੇ ਵੀ ਦਿਖਾਵਾਂਗੇ। ਤੇ ਤੁਹਾਡੇ ਸਵਾਲ ਦਾ ਮੈਂ ਜਵਾਬ ਦੇ ਰਿਹਾ। ਅਸੀਂ ਅੱਜ ਚੱਲੇ ਹਾਂ, ਉਹ ਗੱਲ ਅਸੀਂ ਲੋਕਾਂ 'ਚ ਲੈ ਕੇ ਜਾਵਾਂਗੇ ਕਿ ਪੰਜਾਬ ਕਿਵੇਂ ਬਚ ਸਕਦਾ, ਕਿਵੇਂ ਬਚਾਇਆ ਜਾ ਸਕਦਾ ਪੰਜਾਬ। ਜੇ ਅਸੀਂ ਆਹ ਹੁਣ ਤੁਸੀਂ ਦੇਖੋ, ਲੋਕਾਂ ਨੇ ਬੜਾ ਜ਼ੋਰ ਲਾ ਕੇ ਆਹ ਜਿਹੜੀ ਹੁਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ, 92 ਐਮਐਲਏ, 94 ਐਮਐਲਏ ਚੁਣਤੇ, ਲੇਕਿਨ ਫਾਇਦਾ ਕੀ ਹੋਇਆ ਲੋਕਾਂ ਨੂੰ? ਲੋਕਾਂ ਨੇ ਤਾਂ ਚੇਂਜ ਲਿਆ ਕੇ ਦੇਖ ਲਈ, ਲੇਕਿਨ ਜਦੋਂ ਤੱਕ ਲੋਕ ਆਪ ਖੁਦ ਖੜ੍ਹੇ ਨਹੀਂ ਹੁੰਦੇ, ਇੱਕ ਸਿਵਲ ਸੁਸਾਇਟੀ ਜਦੋਂ ਤੱਕ ਖੜ੍ਹੀ ਨਹੀਂ ਹੁੰਦੀ, ਉਦੋਂ ਤੱਕ ਪੰਜਾਬ ਦਾ ਭਲਾ ਨਹੀਂ ਹੋਣਾ, ਪੰਜਾਬ ਬਚ ਨਹੀਂ ਸਕਦਾ। ਪੰਜਾਬ ਜਿੱਥੇ ਦਿੱਲੀ ਵੱਲੋਂ ਡੁਬੋਇਆ ਜਾ ਰਿਹਾ, ਪੰਜਾਬ ਨੂੰ ਮਾਰਿਆ ਜਾ ਰਿਹਾ, ਉੱਥੇ ਪੰਜਾਬ ਨੂੰ ਖੁਦ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਪੰਜਾਬ ਨੂੰ ਖੁਦ ਬਚਾਉਣਾ ਚਾਹੀਦਾ। ਅੱਜ ਤੁਸੀਂ ਦੇਖਿਆ, ਅੱਜ ਜਿਹੜਾ ਹੜ੍ਹ ਆਏ ਨੇ, ਮੇਰਾ ਖਿਆਲ ਹੈ ਨਾ ਸੈਂਟਰ ਨੇ ਬਹੁਤੀ ਮਦਦ ਕੀਤੀ ਹੈ, ਨਾ ਪੰਜਾਬ ਸਰਕਾਰ ਨੇ ਮਦਦ ਕੀਤੀ ਹੈ, ਲੇਕਿਨ ਪੰਜਾਬੀਆਂ ਨੇ ਹੀ ਪੰਜਾਬੀਆਂ ਨੂੰ ਬਚਾਇਆ। ਇਹਦੇ ਕਰਕੇ ਸਾਨੂੰ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਸਾਨੂੰ ਖੁਦ ਨੂੰ ਲੜਾਈ ਲੜਨੀ ਪੈਣੀ ਹੈ। ਕੋਈ ਇਹ ਨਹੀਂ ਹੈ ਕਿ ਬਹੁਤ ਜ਼ਿਆਦਾ, ਚਾਰ ਬੰਦੇ ਜੇ ਲੜਾਈ ਸ਼ੁਰੂ ਕਰਦੇ ਆ ਤੇ ਇਹ ਲੱਖਾਂ 'ਚ ਪਹੁੰਚ ਜਾਂਦੇ।
ਹਾਂਜੀ।
ਅਜੇ ਲੋਕਾਂ ਨੂੰ ਇਸ ਗੱਲ ਦਾ ਭੁਲੇਖਾ ਵੀ ਸਾਨੂੰ ਇਹ ਸਹੂਲਤਾਂ ਨੇ ਜਿਹੜਾ ਮਿਲ ਰਹੀਆਂ ਨੇ, ਸਰਕਾਰ ਵੱਲੋਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਸਹੂਲਤ ਜਿਹੜੇ ਡਿਪਾਰਟਮੈਂਟ ਵੱਲੋਂ ਮਿਲ ਰਹੀ ਆ, ਕੱਲ੍ਹ ਨੂੰ ਮਹਿਕਮਾ ਹੀ ਬੰਦ ਹੋ ਜਾਣਾ। ਜੇ ਬਿਜਲੀ ਬੋਰਡ ਇੱਦਾਂ ਹੀ ਫ੍ਰੀ ਫੈਸਿਲਿਟੀ ਦਿੰਦਾ ਰਿਹਾ, ਸਰਕਾਰ ਦਵਾਉਂਦੀ ਰਹੀ, ਕਿੰਨੀ ਕੁ ਦੇਰ ਚਾਰ ਚੱਲੇਗਾ ਬਿਜਲੀ ਬੋਰਡ? ਬਿਜਲੀ ਬੋਰਡ ਪ੍ਰਾਈਵੇਟ ਸੈਕਟਰ ਚਲੇ ਜਾਣਾ। ਸਹੂਲਤ ਤਾਂ ਕੀ, ਫਿਰ ਉਹਦਾ ਕਿਰਾਇਆ, ਬਿਜਲੀ ਦੇ ਬਿੱਲ ਇੰਨੇ ਇੰਨੇ ਜ਼ਿਆਦਾ ਹੋ ਜਾਣੇ ਆ ਵੀ ਆਹ ਭਰਨੇ ਔਖੇ ਹੋ ਜਾਣੇ ਆ। ਸੇਮ ਟਰਾਂਸਪੋਰਟ, ਧਾਲੀਵਾਲ ਸਾਹਿਬ ਨੇ ਪਹਿਲਾਂ ਵੀ ਜ਼ਿਕਰ ਕੀਤਾ ਵੀ ਹੁਣ ਪ੍ਰਾਈਵੇਟ ਟਰਾਂਸਪੋਰਟਰਾਂ ਦਾ ਹੀ ਭੱਠਾ ਬੈਠ ਰਿਹਾ, ਲੇਡੀਜ਼ ਨਹੀਂ ਬੈਠਦੀਆਂ, ਸਰਕਾਰ ਜਿਹੜੀ ਸਰਕਾਰੀ ਬੱਸਾਂ ਉਹਨਾਂ ਦਾ ਹੀ ਬੈਠ ਰਿਹਾ। ਜਿਹੜੀ ਸਰਕਾਰੀ ਟਰਾਂਸਪੋਰਟ ਆ, PRTC ਆ, ਪੰਜਾਬ ਰੋਡਵੇਜ ਆ, ਪ੍ਰਾਈਵੇਟ ਸੈਕਟਰ ਦੇ ਹੱਥਾਂ ਚਲੀ ਜਾਣੀ ਆ। ਸੇਮ ਹਸਪੀਟਲ ਨੇ, ਇੰਨੇ ਕਰਜ਼ਈ ਕਰ ਦੇਣਾ ਉਹਨਾਂ ਨੂੰ, ਉਹਨਾਂ ਦੀਆਂ ਬਿਲਡਿੰਗਾਂ ਆ। ਤੁਸੀਂ ਦੇਖਿਆ ਥੋੜ੍ਹੇ ਦਿਨ ਪਹਿਲਾਂ 11 ਫੇਸ ਵਾਲੀ ਜਿਹੜੀ ਮੰਡੀ ਆ, ਇਹਨੂੰ ਵੇਚਣ ਲੱਗੇ ਦੁਬਾਰੇ ਫੇਰ। ਸੋ ਇਹ ਸਰਕਾਰੀ ਪ੍ਰਾਪਰਟੀਆਂ ਵਿਕਣੀਆਂ ਸਰਕਾਰ
ਆਲਰੇਡੀ ਵੀ ਸਰ, ਸਾਰੇ ਜਿੰਨੇ ਵੀ ਹਸਪੀਟਲ ਅਸੀਂ ਦੇਖੋ, ਕ੍ਰਿਸ਼ਨਾ ਕਰਕੇ ਇੱਕ ਹੈਗੇ ਆ, ਕੰਪਨੀ ਹੈਗੀ ਹੈ, ਆਲਰੇਡੀ ਉਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਅਲੱਗ ਬਿਲਡਿੰਗ ਬਣਾ ਕੇ ਦੇ ਦਿੱਤੀਆਂ। ਸਾਰੇ ਜਿੰਨੇ ਵੀ ਟੈਸਟ ਹੈਗੇ ਆ, ਉਹ ਸਾਰੇ ਪ੍ਰਾਈਵੇਟਲੀ ਹੁੰਦੇ ਆ।
ਲੋਕ ਫੈਸਿਲਿਟੀ ਭਾਲਦੇ ਨੇ ਜੀ, ਲੋਕਾਂ ਨੂੰ ਵਧੀਆ ਸਹੂਲਤ ਦਿੱਤੀ ਜਾਵੇ, ਲੋਕ ਪੈਸੇ ਦੇਣ ਨੂੰ ਤਿਆਰ ਨੇ, ਪਰ ਜੇਕਰ ਆਪਾਂ ਨੂੰ ਉਹਨਾਂ ਨੂੰ ਨਿਕੰਮੇ ਕਰ ਦਾਂਗੇ, ਤੁਹਾਨੂੰ ਫ੍ਰੀ ਸਹੂਲਤ ਦੇਵਾਂਗੇ, ਉਹ ਸਹੂਲਤ ਵੀ ਨਹੀਂ ਮਿਲਣੀ, ਕੋਈ ਫਾਇਦਾ ਵੀ ਨਹੀਂ ਮਿਲਣਾ, ਕੁਛ ਵੀ ਨਹੀਂ ਮਿਲਣਾ। ਸੋ ਮੱਚ ਬੈਟਰ ਹੈ ਉਹਨਾਂ ਦੇ ਮਿਨੀਮਮ ਚਾਰਜ ਲਾਏ ਜਾਣ। ਹਾਂ, ਜਿਹੜੇ ਗਰੀਬ ਦਰਜੇ ਦੇ ਲੋਕ ਨੇ, ਅਤੀ ਗਰੀਬ ਦਰਜੇ ਦੀ ਜਨਤਾ, ਚਾਹੇ ਉਹ ਜੱਟ ਹੈ, ਚਾਹੇ ਉਹ SC ਨੇ, ਚਾਹੇ ਹੋਰ ਕਾਸਟ ਆ ਕੋਈ ਵੀ, ਉਹਨਾਂ ਦਾ ਇੱਕ ਪੈਮਾਨਾ ਹੋਵੇ, ਇੱਕ ਪੱਧਰ ਹੋਵੇ, ਉਹਨਾਂ ਦਾ ਸਰਟੀਫਿਕੇਟ ਬਣਾਇਆ ਜਾਵੇ, ਚਾਹੇ ਕਿਸੇ ਵੀ ਕਾਸਟ ਦਾ ਜਿਹੜਾ ਇਕਨੋਮਿਕ ਤੌਰ 'ਤੇ ਉਹ ਵੀਕ ਆ, ਵੀਕਰ ਸੈਕਸ਼ਨ ਨੂੰ ਬਿਲੋਂਗ ਕਰਦਾ, ਜਾਤ ਪਾਤ ਦਾ ਨਾ ਹੋਵੇ, ਉਹਨੂੰ ਫੈਸਿਲਿਟੀ ਮਿਲੇ, ਰੀਜ਼ਨੇਬਲ ਮਿਲੇ, ਪਰ ਆਮ ਨਾ ਮਿਲੇ। ਮਾਵੀ ਸਾਹਿਬ ਨੇ ਦੱਸਿਆ ਹੀ ਆ, ਆਹ ਕਿੰਨੇ ਜਿਹੜੇ ਵੱਡੇ ਵੱਡੇ ਪੰਜਾਬ ਦੇ ਪੋਲੀਟੀਸ਼ੀਅਨ ਨੇ, ਕਿਸੇ ਦੀ 15 ਮੋਟਰਾਂ, ਕਿਸੇ ਦੀ 20 ਮੋਟਰਾਂ, ਕਿਸੇ ਦੀ 25 ਮੋਟਰਾਂ, ਕਿਸੇ ਦੀ 50 ਮੋਟਰਾਂ। ਬੇਸਿਕਲੀ ਹੇਠਲਾ ਜਿਹੜਾ ਕਿਸਾਨ ਆ, ਜ਼ਿਮੀਂਦਾਰਾਂ ਨੂੰ ਸਹੂਲਤ ਮਿਲ ਨਹੀਂ ਰਹੀ। ਸੋ ਇਸ ਕਰਕੇ ਫਰੰਟ ਦੀ ਇਹ ਸਾਡੇ ਦੀ ਸਮਝ ਹੈ, ਅਸੀਂ ਇਹ ਬੀੜਾ ਚੁੱਕਿਆ ਲੋਕਾਂ ਨੂੰ ਅਵੇਅਰ ਕਰਨ ਦਾ, ਲੋਕਾਂ ਨੂੰ ਸੁਚੇਤ ਕਰਨ ਦਾ। ਇਹ ਸਾਡੇ ਵੱਲੋਂ ਸ਼ੁਰੂਆਤ ਹੋ ਗਈ। ਤੁਹਾਡੇ ਮੀਡੀਅਮ ਰਾਹੀਂ, ਤੁਹਾਡੇ ਮੀਡੀਆ ਰਾਹੀਂ, ਆਮ ਪ੍ਰੈਸ ਦੇ ਜ਼ਰੀਏ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ, ਸੁਚੇਤ ਕਰਾਂਗੇ, ਲੋਕਾਂ ਨੂੰ ਵਾਰਨ ਕਰਾਂਗੇ ਵੀ ਜੇਕਰ ਤੁਸੀਂ ਇਹਨਾਂ ਦੀ ਮੁਫਤ ਦੀਆਂ ਰੂੜੀਆਂ ਦੇ ਗੱਲਾਂ 'ਚ ਆਉਂਦੇ ਰਹੇ, ਇਹਨਾਂ ਦੇ ਬਹਿਲਾਵੇ 'ਚ ਆਉਂਦੇ ਰਹੇ, ਤਾਂ ਆਉਣ ਵਾਲੇ ਭਵਿੱਖ 'ਚ ਸਾਨੂੰ ਬੜੇ ਤਗੜੇ ਨੁਕਸਾਨ ਦਾ ਜਿਹੜਾ ਸਾਹਮਣਾ ਕਰਨਾ ਪੈਣਾ। ਪੰਜਾਬ ਬਿਲਕੁਲ ਟੋਟਲ ਪ੍ਰਾਈਵੇਟ ਸੈਕਟਰ ਦੇ ਹੱਥਾਂ ਚਲਿਆ ਜਾਊਗਾ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਰਹਿਣੀ, ਵਿੱਤੀ ਐਮਰਜੈਂਸੀ ਲੱਗ ਜਾਣੀ ਆ। ਆਹ ਤੁਸੀਂ ਦੇਖਿਓ, ਥੋੜ੍ਹੇ ਦਿਨਾਂ ਬਾਅਦ ਸਰਕਾਰ ਨੂੰ ਲਾਲੇ ਪਏ ਹੋਏ ਨੇ ਵੀ ਅਸੀਂ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਕਿੱਥੋਂ ਦੇਵਾਂਗੇ, ਪੈਨਸ਼ਨਰਾਂ ਨੂੰ ਉਹਨਾਂ ਦੀ ਪੈਨਸ਼ਨ ਕਿੱਥੋਂ ਦੇਵਾਂਗੇ। ਸੋ ਇੱਕ ਮਹੀਨੇ ਦੇ ਦਿੰਦੇ ਆ, ਅਗਲੇ ਮਹੀਨੇ ਦੀ ਫਿਰ ਚਿੰਤਾ ਹੋ ਜਾਂਦੀ ਆ। ਸੋ ਇਸ ਕਰਕੇ ਇਹ ਲੋਕਾਂ ਨੂੰ ਅਸੀਂ ਸੁਚੇਤ ਕਰ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਲੋਕਾਂ ਨੂੰ ਬੇਨਤੀ ਵੀ ਕਰ ਰਹੇ ਹਾਂ ਵੀ ਇਸ ਬਾਰੇ ਸਾਨੂੰ ਕੁਛ ਨਾ ਕੁਛ ਕਰਨਾ ਪਏਗਾ। ਜਿਹੜੀ ਮੁਫਤ ਵਾਲੇ ਗੱਫੇ ਨੇ, ਇਹਨਾਂ ਤੋਂ ਥੋੜ੍ਹਾ ਜਿਹਾ ਛੁਟਕਾਰਾ ਪਾਈਏ ਤੇ ਇਸ ਤੋਂ ਥੋੜ੍ਹਾ ਅਵੋਇਡ ਕਰੀਏ। ਇਹ ਸਾਡੇ ਫਰੰਟ ਦਾ ਪ੍ਰੋਗਰਾਮ ਹੈਗਾ, ਇਹ ਮੈਸੇਜ ਹੈਗਾ, ਧਾਲੀਵਾਲ ਸਾਹਿਬ ਨੇ, ਮਾਵੀ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤਾ। ਧੰਨਵਾਦ।